ਹੈਲੋ, ਹਾਂਜੀ, Mandeep Bhangu vlog channel ਤੇ ਆਪ ਜੀ ਦਾ ਸਾਰਿਆਂ ਦਾ ਸਵਾਗਤ ਹੈ ਜੀ। ਮੇਰੇ ਵੱਲੋਂ ਸਾਰਿਆਂ ਨੂੰ ਠੀਕ ਸਤਿ ਸ਼੍ਰੀ ਅਕਾਲ ਜੀ। ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਤੇ ਆਪਾਂ ਜਿਹੜਾ ਵੀਡੀਓ ਵਲੌਗ ਹੈ ਜੀ ਅੱਜ ਦਾ ਸ਼ੁਰੂ ਕਰ ਰਹੇ ਹਾਂ, ਕਿਉਂਕਿ ਕਾਫੀ ਦਿਨ, ਤਿੰਨ ਚਾਰ ਦਿਨ ਹੋ ਗਏ ਮੇਰੇ ਤੋਂ ਵੀਡੀਓ ਵਲੌਗ ਨਹੀਂ ਪਿਆ ਸੀਗਾ, ਕਿਉਂਕਿ ਬਿਜੀ ਸੀਗੇ। ਇੱਕ ਤਾਂ ਮੀਂਹ ਤਿੰਨ ਚਾਰ ਦਿਨ ਬਹੁਤ ਲਗਾਤਾਰ ਮੀਂਹ ਪਿਆ ਜੀ, ਮੀਂਹ ਨੇ ਬਹੁਤ ਹੈਰਾਨ ਕਰਕੇ ਰੱਖਿਆ। ਤੇ ਵਾਹਿਗੁਰੂ ਜੀ ਅੱਗੇ ਹੀ ਅਰਦਾਸ ਕਰਦੇ ਹਾਂ, ਵਾਹਿਗੁਰੂ ਜੀ ਹੁਣ ਮੀਂਹ ਨਾ ਪੈਣ ਤਾਂ ਚੰਗੀ ਗੱਲ ਆ, ਕਿਉਂਕਿ ਸਾਰੇ ਪਾਸੇ ਹੀ ਪਾਣੀ ਪਾਣੀ, ਹੜ੍ਹ ਹੜ੍ਹਾਂ ਦਾ ਮਾਹੌਲ ਹੋਇਆ ਪਿਆ। ਤਾਂ ਕਰਕੇ ਹੀ ਚਲੋ ਆਪਾਂ ਅੱਜ ਧੁੱਪ ਬਹੁਤ ਵਧੀਆ ਨਿਕਲ ਗਈ ਸੀਗੀ, ਧੁੱਪ ਦੇ ਵਿੱਚ ਹੀ ਆਪਾਂ ਜਿਹੜਾ ਗੱਡੀ ਵਾਲਾ ਬਰਾਂਡਾ ਉਹਦੀ ਸਾਫ਼ ਸਫਾਈ ਕੀਤੀ ਚੰਗੀ ਤਰ੍ਹਾਂ। ਜਿਹੜਾ ਉੱਥੇ ਸਮਾਨ ਵਗੈਰਾ ਪਿਆ ਸੀਗਾ ਉਹਨੂੰ ਬਾਹਰੇ ਧੁੱਪ ਲਵਾਈ ਹੈ ਨਾ, ਵਿਹੜੇ 'ਚ ਕੱਢਿਆ, ਸ਼ੁਕਰ ਕਰਿਆ ਵਾਹਿਗੁਰੂ ਜੀ ਦਾ ਵੀ ਚਲੋ ਅੱਜ ਧੁੱਪ ਨਿਕਲੀ ਆ ਹੈ ਨਾ, ਵਧੀਆ ਗੱਲ ਹੈਗੀ। ਕਿਉਂਕਿ ਹੁਣ ਜਿਹੜੇ ਮੀਂਹ ਨੇ ਹੀ ਬਹੁਤ ਜ਼ਿਆਦਾ ਪੈ ਚੁੱਕੇ ਨੇ, ਸਾਰੇ ਪਾਸੇ ਹੀ ਆਪਾਂ ਨੂੰ ਪਤਾ ਵੀ ਕਿੰਨਾ ਪਾਣੀ ਪਾਣੀ ਹੋਇਆ ਪਿਆ ਹੈ ਨਾ। ਰੋਜ਼ ਆਪਾਂ ਨਿਊਜ਼ ਦੇਖ ਰਹੇ ਹਾਂ, ਫੋਨਾਂ 'ਤੇ, ਟੀਵੀਆਂ 'ਤੇ ਖਬਰਾਂ ਦੇਖ ਰਹੇ ਹਾਂ, ਪਾਣੀ ਪਾਣੀ ਬਹੁਤ ਜ਼ਿਆਦਾ ਹੋ ਗਿਆ। ਅਤੇ ਉਰੇ ਅਸੀਂ ਸਵੇਰੇ ਸਮਾਨ ਅਸੀਂ ਕੱਢਤਾ ਸੀਗਾ, ਧੁੱਪ ਦਾ ਅਸੀਂ ਪੂਰਾ ਲਾਹਾ ਲਿਆ ਸੀਗਾ ਅੱਜ। ਅਤੇ ਹੁਣ ਅਸੀਂ ਰੈਸਟ ਜੀ ਕਰ ਰਹੇ ਸੀ ਦਸ ਪੰਦਰਾਂ ਕੁ ਮਿੰਟ, ਅਤੇ ਚਾਹ ਤਿੰਨ ਸਾਢੇ ਤਿੰਨ ਵਜੇ ਵਾਲੀ ਅਸੀਂ ਚਾਹ ਵੀ ਪੀ ਰਹੇ ਸੀਗੇ। ਉਰੇ ਟਾਈਮ ਹੋ ਚੁੱਕਿਆ ਸੀਗਾ ਜੀ, ਸਾਢੇ ਤਿੰਨ ਵੱਜ ਚੁੱਕੇ ਸੀਗੇ। ਫਿਰ ਉਦੋਂ ਬਾਅਦ ਦੇ ਵਿੱਚ ਚਲੋ ਵੀ ਜਿਹੜਾ ਵਿਹੜੇ ਦੇ ਵਿੱਚ ਸਮਾਨ ਕੱਢਿਆ ਹੋਇਆ ਸੀਗਾ ਹੈ ਨਾ ਬਾਹਰੇ ਧੁੱਪ 'ਚ, ਵੀ ਉਹਨੂੰ ਆਪਣੇ ਟਿਕਾਣੇ ਅਨੁਸਾਰ ਰੱਖ ਦਾਂਗੇ। ਫਿਰ ਸ਼ਾਮ ਦਾ ਸੋਚਾਂਗੇ ਦਾਲ ਸਬਜ਼ੀ ਕੀ ਬਣਾਉਣਾ ਹੈ ਨਾ। ਅਤੇ ਚਲੋ ਪਤਾ ਕੀ ਹੈ, ਮੀਂਹ ਦਾ ਵੀ ਬਹੁਤ ਔਖਾ ਹੋ ਜਾਂਦਾ ਜਦੋਂ ਲਗਾਤਾਰ ਮੀਂਹ ਪਈ ਜਾਣ। ਜਦੋਂ ਜ਼ਰੂਰਤ ਹੋਵੇ ਪੈ, ਆਪਾਂ ਨੂੰ ਪਤਾ ਉਦੋਂ ਮੀਂਹ ਨਹੀਂ ਪੈਂਦਾ ਹੈਗਾ, ਜਦੋਂ ਨਹੀਂ ਜ਼ਰੂਰਤ ਹੁੰਦੀ ਉਦੋਂ ਰੱਬ ਹਟਦਾ ਨਹੀਂ ਹੈਗਾ ਪਾਉਣੋਂ ਮੀਂਹ ਹੈ ਨਾ। ਰੱਬ ਵੀ ਆਪਣੇ ਰੰਗ ਦਿਖਾਈ ਜਾਂਦਾ ਬਸ। ਪਰ ਵਾਹਿਗੁਰੂ ਜੀ ਅੱਗੇ ਸਾਰੇ ਹੀ ਅਰਦਾਸ ਕਰਦੇ ਆ, ਵਾਹਿਗੁਰੂ ਜੀ ਹੁਣ ਨਾ ਮੀਂਹ ਪਵੇ, ਸਹੀ ਗੱਲ ਆ ਜੀ ਹੈ ਨਾ, ਬਹੁਤ ਪੈ ਚੁੱਕਿਆ ਮੀਂਹ ਵੀ।
ਕਈ ਦਿਨਾਂ ਤੋਂ, ਦੋ ਤਿੰਨ ਦਿਨਾਂ ਤੋਂ ਵੀਡੀਓ ਵਲੌਗ ਨਹੀਂ ਬਣ ਰਿਹਾ, ਕਿਉਂਕਿ ਸਾਡਾ ਡੌਗੀ ਹੈ ਜਿਹੜਾ ਉਹ ਵਿਚਾਰਾ ਬਿਮਾਰ ਹੋਇਆ ਪਿਆ ਹਨਾ। ਚਲੋ ਐ ਟੈਨਸ਼ਨ ਜੀ ਹੋ ਜਾਂਦੀ ਹੈ ਜਦੋਂ ਘਰ ਦੇ ਵਿੱਚ ਆਪਾਂ ਕੋਈ ਜਾਨਵਰ ਰੱਖਦੇ ਹਾਂ ਤਾਂ ਉਹਦੇ ਨਾਲ ਮੋਹ ਪਿਆਰ ਪੈ ਜਾਂਦਾ ਜਾਨਵਰ ਨਾਲ, ਤਾਂ ਕਰਕੇ ਉਹਦੀ ਟੈਨਸ਼ਨ ਦੇ ਵਿੱਚ ਚਲੋ ਵੀਡੀਓ ਵਗੈਰਾ ਬਣਾਉਣ ਨੂੰ ਨਹੀਂ ਦਿਲ ਕੀਤਾ। ਬਟ ਅੱਜ ਥੋੜ੍ਹਾ ਜਿਹਾ ਠੀਕ ਆ ਉਹ ਵਿਚਾਰਾ। ਤੇ ਹੁਣ ਮੈਂ ਕਿਹਾ ਜੀ ਚਲੋ ਸਬਜ਼ੀ ਵਗੈਰਾ ਬਣਾਉਣੀ ਆ ਮੈਂ। ਮੀਂਹ ਤਿੰਨ ਦਿਨ ਲਗਾਤਾਰ ਪੈਂਦਾ ਰਿਹਾ। ਹੁਣ ਆਪਣਾ ਕੱਪੜੇ ਵਗੈਰਾ ਧੋਤੇ ਸੀਗੇ ਸਵੇਰੇ, ਕੱਪੜੇ ਵਗੈਰਾ ਧੋਤੇ ਸੀਗੇ ਸਵੇਰੇ ਤੇ ਵਧੀਆ ਚਲੋ ਧੁੱਪ ਨਿਕਲ ਗਈ ਸੀ, ਕੱਪੜੇ ਸੁੱਕੇ, ਵਿਹੜਾ ਵੂੜਾ ਹਨਾ, ਘਰ ਘਰਾਂ ਧੁੱਪ ਵੀ ਬਹੁਤ ਜ਼ਰੂਰੀ ਹੁੰਦੀ ਆ ਹਨਾ। ਸੁੱਕ ਗਏ ਸੀਗੇ ਬਾਹਰੇ, ਮੈਨੂੰ ਲੱਗਦਾ ਗੇਟ ਤੇ ਹੈਗਾ ਸੀ ਕੋਈ। ਅੱਛਾ ਵੀਰਾ, ਉਹ ਕੇਬਲ ਵਾਲਾ ਵੀਰਾ ਆਇਆ ਹੋਇਆ। ਅੱਛਾ ਮੈਨੂੰ ਇਹ ਹੋ ਗਿਆ, ਮੈਂ ਕਿਹਾ ਕੇਬਲ ਪਾਉਣੀ ਆ ਟੀ ਵੀ ਨੂੰ, ਟੀ ਵੀ 'ਤੇ ਕੇਬਲ ਪਾਉਣੀ ਸੀ, ਉਹ ਵੀਰਾ ਸੀਗਾ। ਮੈਨੂੰ ਐਸੀ ਵੀ ਗੇਟਾਂ 'ਤੇ ਪਤਾ ਨਹੀਂ ਕੌਣ ਆਇਆ ਹਨਾ, ਮੈਂ ਦੇਖਣ ਜਾਂਦੀ ਸੀਗੀ, ਬਟ ਉਹ ਵੀਰਾ ਚਲੋ ਕੇਬਲ ਹੋਰ ਕਰ ਰਿਹਾ ਸੀਗਾ ਸਹੀ। ਤੇ ਹੁਣ ਟਾਈਮ ਹੋ ਚੁੱਕਿਆ ਸਾਢੇ ਪੰਜ ਵੱਜ ਚੁੱਕੇ ਨੇ। ਮੈਂ ਕਿਹਾ ਚਲੋ ਸਬਜ਼ੀ ਬਣਾਉਂਦੇ ਹਾਂ। ਸਬਜ਼ੀ ਬਣਾਵਾਂਗੇ ਹੁਣ ਆਲੂ ਤੇ ਪਕੌੜਿਆਂ ਦੀ। ਆਲੂ ਇੱਕ ਦੋ ਹੀ ਪਾਵਾਂਗੇ ਹਨਾ, ਪਕੌੜੇ ਵੱਧ ਪਾ ਲਾਂਗੇ। ਤੇ ਮੈਂ ਕਿਹਾ ਚਲੋ ਪਿਆਜ਼ ਵਗੈਰਾ ਮੈਂ ਕੱਟ ਲਏ ਸੀਗੇ। ਹਰਮਨ ਅੰਦਰ ਬੈਠਾ ਗਿਆ, ਇਹਦੇ ਡੈਡੀ ਬਾਹਰੇ ਵਿਹੜੇ 'ਚ ਥੋੜ੍ਹਾ ਜਿਹਾ ਕੰਮ ਜਿਹਾ ਸੀਗਾ ਕੋਈ, ਉਹ ਕਰ ਰਹੇ ਸੀ ਆਪਦਾ ਹਨਾ।
ਤੇ ਚਲੋ ਮੈਂ ਕਿਹਾ ਚਲੋ ਮੈਂ ਸਬਜ਼ੀ ਵਗੈਰਾ ਬਣਾ ਲੈਂਦੀ ਹਾਂ, ਆਟਾ ਆਟਾ ਗੁੰਨ ਕੇ ਰੱਖ ਦਿੰਦੀ ਹਾਂ। ਫਿਰ ਉਸ ਤੋਂ ਬਾਅਦ ਦੇ ਵਿੱਚ ਹੋਰ ਕੰਮ, ਸੌਰੀ ਕੰਮ ਨਹੀਂ ਹੋਰ ਕੋਈ, ਬਸ ਕੱਪੜੇ ਨੇ ਜਿਹੜੇ ਸੁੱਕ ਗਏ ਸੀ ਉਹਨਾਂ ਨੂੰ ਲਾਹ ਕੇ ਲੈ ਕੇ ਆਉਂਗੀ। ਇੰਨਾ ਮੇਰੀ ਸਬਜ਼ੀ ਬਣ ਜੂ, ਮੈਂ ਕੱਪੜੇ ਤਹਿ ਕਰ ਦੂੰਗੀ, ਠੀਕ ਹੈ ਜੀ। ਥੋੜ੍ਹੇ ਜਿਹੇ ਭਾਂਡੇ ਪਏ ਨੇ ਚਾਹ ਪੀਤੇ ਦੇ, ਉਹ ਮਾਂਜਦੀ ਹਾਂ। ਚਾਹ ਪੀ ਕੇ ਹਟੇ ਸੀਗੇ, ਕਿਉਂਕਿ ਪਹਿਲਾਂ ਤਿੰਨ ਕੁ ਵਜੇ ਚਾਹ ਪੀਤੀ, ਉਹ ਮੈਂ ਮਾਂਜਤੇ ਸੀ। ਫਿਰ ਹਰਮਨ ਕਹਿੰਦਾ ਮੰਮੀ ਚਾਹ ਦੀ ਘੁੱਟ, ਹਨਾ। ਬਟ ਪਹਿਲਾਂ ਇਹ ਚਾਹ ਨਹੀਂ ਪੀਂਦਾ ਸੀਗਾ, ਹੁਣ ਫਿਰ ਦੁਬਾਰੇ ਕਹਿ ਦਿੰਦਾ, ਮਿੰਟ ਘੰਟੇ ਬਾਅਦ ਕਹਿ ਦਿੰਦਾ ਮੰਮੀ ਚਾਹ ਪੀਣੀ ਆ, ਚਾਹ ਪੀਣੀ ਆ। ਉਹ ਚਾਹ ਬਣਾ ਕੇ ਹਟੀ ਸੀ, ਦੋ ਕੁ ਭਾਂਡੇ ਸੀ ਉਹ ਵੀ ਮਾਂਜੂਗੀ ਹੁਣ। ਭੜਥਾ ਜੀ ਆਪਾਂ ਨੇ ਚਲੋ ਬਣਾ ਲਿਆ। ਇਹਦੇ ਵਿੱਚ ਹੁਣ ਪਾ ਦਈਏ ਘਿਓ। ਚਲੋ ਜੀ ਹੁਣ ਆਪਾਂ ਪਕੌੜੇ ਨੇ ਜਿਹੜੇ ਸਬਜ਼ੀ ਵਾਲੇ, ਉਹ ਮੈਂ ਪਾਣੀ 'ਚ ਰੱਖ ਦਿੰਦੀ ਹਾਂ। ਇੱਕ ਫੋਨ ਦੀ ਮੈਮਰੀ ਹੈ ਜਿਹੜੀ ਬਹੁਤ ਜ਼ਿਆਦਾ ਭਰ ਜਾਂਦੀ ਆ, ਇਹਨਾਂ 'ਚ ਮੈਂ ਪਾਉਂਦੀ ਹਾਂ ਪਾਣੀ। ਪਹਿਲਾਂ ਆਲੂ ਚੱਕ ਲਾਂ, ਦੋ ਚਾਰ ਕੱਟਣੇ ਨੇ ਜਿਹੜੇ ਆਪਾਂ ਹਨਾ। ਚਲੋ ਜੀ ਆਲੂ ਲਵਾਂਗੇ ਆਪਾਂ ਕੱਟ, ਇਹਨਾਂ 'ਚ ਪਾ ਦਈਏ ਜੀ ਪਾਣੀ। ਚਲੋ ਠੀਕ ਹੈ ਜੀ, ਆਪਾਂ ਸਬਜ਼ੀ ਨੂੰ ਤੜਕਾ ਲਾਤਾ, ਆਲੂ ਵਗੈਰਾ ਕੱਟਦੇ ਹਾਂ ਆਪਾਂ, ਫੇਰ ਮਿਲਦੇ ਹਾਂ, ਠੀਕ ਹੈ ਜੀ। ਚਲੋ ਜੀ ਸਬਜ਼ੀ ਹਾਂ ਤੜਕਾ ਜਿਹੜਾ ਆਪਣਾ ਬਣ ਚੁੱਕਿਆ। ਓਨੇ ਟਾਈਮ ਦੇ ਵਿੱਚ ਆਪਾਂ ਆਲੂ ਜਿਹੜੇ ਉਹ ਕਰ ਲਏ ਸੀਗੇ ਹਨਾ, ਘਿਓ ਛੱਡ ਦਿੱਤਾ, ਆਲੂ ਆਪਾਂ ਕੱਟ ਲਏ ਸੀਗੇ, ਪਕੌੜੇ ਆਪਾਂ ਭਿਉਂਤੇ ਸੀ। ਜਿਹੜੇ ਪਕੌੜੇ ਨੇ ਨਾ ਇਹ ਸਬਜ਼ੀ ਦੇ ਵਿੱਚ ਪਹਿਲਾਂ ਜਦੋਂ ਆਲੂ ਨੇ ਪੰਜ ਕੁ ਮਿੰਟ ਆਲੂ ਨੂੰ ਸੇਕ ਲਵਾ ਕੇ ਨਾ ਫਿਰ ਉਹਦੇ ਵਿੱਚ ਪਾਉਂਗੀ ਹਨਾ। ਆਲੂ ਮੈਂ ਬਹੁਤ ਥੋੜ੍ਹੇ ਪਾਉਣੀ ਆ, ਵਧੀਆ ਨਹੀਂ ਲੱਗਦੇ ਹੈਗੇ ਆਲੂ ਤਾਂ ਇੰਨੇ ਜ਼ਿਆਦਾ ਪਾਉਣਾ ਕਰਕੇ। ਪਕੌੜੇ ਥੋੜ੍ਹੇ ਜਿਹੇ ਜ਼ਿਆਦਾ ਪਾ ਲਾਂਗੇ ਆਪਾਂ ਸਬਜ਼ੀ ਦੇ ਵਿੱਚ ਹਨਾ। ਚਲੋ ਇਹਨੂੰ ਇੰਨਾ ਡਿਮ ਗੈਸ ਕਰਕੇ ਧਰ ਦੂੰਗੀ ਹਨਾ, ਫਿਰ ਬਾਅਦ ਦੇ ਵਿੱਚ ਇਹਨਾਂ ਪਕੌੜੇ ਨੇ ਜਿਹੜੇ ਆਪਣੇ ਭੁੱਜ ਜਾਣਗੇ। ਇੰਨੇ ਟਾਈਮ ਦੇ ਵਿੱਚ ਬਾਹਰੋਂ ਮੈਂ ਕੱਪੜੇ ਲੈ ਕੇ ਆਉਂਦੀ ਹਾਂ ਲਾਹ ਕੇ।
ਟਾਈਮ ਦੇ ਵਿੱਚ ਆਪਾਂ ਲੈ ਕੇ ਆਈਏ ਕੱਪੜੇ ਲਾ ਕੇ। ਅੱਜ ਅਸੀਂ ਆਹ ਵਾਲਾ ਬਰਾਂਡਾ ਜਿਹੜਾ ਸਾਫ਼ ਕੀਤਾ। ਆਹ ਦੇਖੋ, ਅੱਜ ਅਸੀਂ ਸਾਰਾ ਬਰਾਂਡਾ ਇਹ ਸਾਫ਼ ਕਰਤਾ। ਉੱਥੇ ਕੂਲਰ ਪਿਆ ਸੀ, ਕੱਪੜੇ ਧੋਣ ਵਾਲੀ ਮਸ਼ੀਨ ਪਈ ਸੀ। ਸਲਾਬ ਨਾ ਮੀਂਹ ਤਿੰਨ ਦਿਨ ਲਗਾਤਾਰ ਆਉਂਦਾ ਰਿਹਾ, ਪੈਂਦਾ ਰਿਹਾ, ਸਲਾਬ ਹੋ ਗਈ ਸੀ ਬਹੁਤ ਜ਼ਿਆਦਾ। ਤਾਂ ਕਰਕੇ ਅੱਜ ਮੈਂ ਤੇ ਹਰਮਨ ਦੇ ਡੈਡੀ ਅਸੀਂ ਦੋਨਾਂ ਨੇ ਸਮਾਨ ਸਾਰਾ ਬਾਹਰੇ ਕੱਢਤਾ ਹਨਾ, ਗੱਡੀ ਵਗੈਰਾ ਬਾਹਰੇ ਕੱਢਤੀ ਸੀਗੀ ਕਿਉਂਕਿ ਧੁੱਪ ਲੱਗ ਗਈ ਅੱਜ ਵਧੀਆ ਚੰਗੀ ਤਰ੍ਹਾਂ ਹਨਾ। ਇਹ ਇੱਟਾਂ ਜਿਹੜੀ ਆਹ ਲੋਕ ਇੱਟਾਂ, ਇਹਦਾ ਜ਼ਿਆਦਾ ਫਾਇਦਾ, ਇਹ ਜਦੀ ਸੁੱਕ ਜਾਂਦੀ ਆ। ਉਹ ਵਰਸਾ ਉਹਨੂੰ ਪਤਾ ਨਹੀਂ ਕੀ ਗੱਲ ਆ, ਉਹ ਦੋ ਤਿੰਨ ਦਿਨਾਂ 'ਚ ਸੁੱਕੂ, ਫੇਰ ਉਹਦੀ ਜਿਹੜੀ ਸਿੱਲ ਜਿਹੀ ਆ ਨਾ ਚੜੀ ਹੋਈ ਫੇਰ ਜਾਊਗੀ ਹਨਾ, ਕਲੀਨ ਕਲੀਨ ਜਿਹਾ ਹੋ ਜਾਊਗਾ ਸਾਫ਼ ਸਾਫ਼। ਹੁਣ ਕੱਪੜੇ ਜਿਹੜੇ ਮੇਰੇ ਸੁੱਕ ਗਏ ਸੀਗੇ, ਮੈਂ ਕਿਹਾ ਚਲੋ ਲਾ ਕੇ ਨਾ ਤੈਹਾਂ ਕਰਦਾ ਉਹਨਾਂ ਦੀਆਂ ਹਨਾ। ਤੇ ਗੱਡੀ ਫਿਰ ਹਰਮਨ ਨੂੰ ਕਹਿੰਦੀ ਆ, ਉਹ ਅੰਦਰ ਕਰ ਦੂਗਾ ਉਰੇ, ਜਾਂ ਫਿਰ ਇਹਦੇ ਡੈਡੀ ਕਰ ਦੇਣਗੇ। ਵਾਧੂ ਘਾਟੂ ਸਮਾਨ ਅੱਜ ਸਾਰਾ ਅਸੀਂ ਕੱਢਤਾ ਸੀਗਾ ਹਨਾ, ਧੋਤਾ ਸੀਗਾ, ਧੁੱਪੇ ਰੱਖਤਾ ਸੀਗਾ ਧੋ ਕੇ। ਇੱਕ ਦੋ ਦਿਨਾਂ ਚੁੱਲ੍ਹੇ ਤੇ ਲਾਉਂਗੀ ਮਿੱਟੀ ਹਨਾ, ਮਿੱਟੀ ਤੇ ਚੁੱਲ੍ਹੇ ਲਾਉਣ, ਚੁੱਲ੍ਹੇ ਤੇ ਨਾ ਮਿੱਟੀ ਲਾਉਣ ਵਾਲੀ ਆ। ਤੇ ਚਲੋ ਇਹ ਆਪਾਂ ਲਾ ਲਈ ਹੁਣ ਕੱਪੜੇ, ਫਿਰ ਉਹਨੇ ਤੈਅ ਵਗੈਰਾ ਕਰ ਲਾਂਗੇ। ਸਬਜ਼ੀ ਦਿਖਾਵਾਂ ਤੁਹਾਨੂੰ ਕਿੰਨੀ ਸੋਹਣੀ ਬਣੀ ਹੈ, ਕਿੰਨੀ ਵਧੀਆ ਬਣੀ ਹੈ। ਮੈਂ ਇਹ ਤਰੀਕੇ ਨਾਲ ਬਣਾਉਂਦੀ ਹਾਂ ਸਬਜ਼ੀ, ਤੇ ਜਿਹੜੀ ਤਰੀ ਜੀ ਹੈ ਨਾ ਉਹ ਲਾਲ ਜਿਹੀ ਤਰੀ ਹੋ ਜਾਂਦੀ ਹੈ, ਬਹੁਤ ਵਧੀਆ ਲੱਗਦਾ ਖਾਣ ਨੂੰ। ਘਿਓ ਛੱਡ ਜਾਂਦਾ ਡਿਮ ਗੈਸ ਕਰਕੇ ਮੈਂ ਆਲੂ ਉਹ ਕਰ ਲਏ ਸੀਗੇ, ਫਿਰ ਨਾ ਲਾਲ ਜਿਹੀ ਤਰੀ ਬਣ ਜਾਂਦੀ ਹੈ, ਬਹੁਤ ਵਧੀਆ ਸਬਜ਼ੀ ਲੱਗਦੀ ਹੈ। ਇਹਦੇ ਵਿੱਚ ਪਾਉਂਗੀ ਪਕੌੜੇ, ਪਕੌੜੇ ਸਬਜ਼ੀ ਵਾਲੇ ਹਨਾ। ਬਹੁਤ ਟੇਸਟੀ ਲੱਗਦੀ ਉਹਨਾਂ ਦੀ ਸਬਜ਼ੀ। ਹਰਮਨ ਨੇ ਤਾਂ ਇਹੀ ਕਹਿਣਾ ਇਕੱਲੇ ਪਕੌੜੇ ਕੱਢ ਕੇ ਦੇ ਦਿਓ ਮੰਮੀ, ਉਹਨੇ ਇਕੱਲੇ ਪਕੌੜੇ ਕੱਢ ਆਹ ਕਰਨੇ ਹੁੰਦੇ ਨੇ ਸਬਜ਼ੀ ਦੇ ਵਿੱਚ, ਆਲੂਆਂ ਨੂੰ ਨਹੀਂ ਪੁੱਛਦਾ ਹੈਗਾ ਉਹ, ਕਹੂਗਾ ਮੰਮੀ ਇਕੱਲੇ ਪਕੌੜੇ ਹਨਾ। ਚਲੋ ਇਸ ਮੈਂ ਹੁਣ ਪਾਣੀ ਪਾ ਦਾਂ। ਚਲੋ ਇਹਨਾਂ ਆਪਣੀ ਸਬਜ਼ੀ ਜਿਹੜੀ ਬਣ ਜੂਗੀ ਹਨਾ, ਢੱਕ ਦਈਏ। ਗੈਸ ਆ ਜਿਹੜਾ ਡਿਮ ਕਰਦੀ ਹੈ ਨਾ, ਬਾਕੀ ਕੰਮ ਕਰ ਲੂੰਗੀ, ਸਬਜ਼ੀ ਨੇ ਬਣ ਜਾਣਾ।
ਚੱਲ ਛੱਡਾ, ਉੱਤੋਂ ਹੋ, ਪਰਾਂ ਹੋ, ਪਰਾਂ ਹੋ ਜਾ, ਉੱਤਰ ਥੱਲੇ, ਉੱਤੇ ਚੜ ਜਾ, ਹੋ ਪਰੇ।
ਸਿੰਦਰ, ਆ ਕੁੰਡਾ ਲਾ ਕੇ ਜਾਈ ਆ ਬਾਹਰਲੇ ਘਰ ਨੂੰ। ਹਾਂ, ਸਮਾਰ ਕੇ ਕੁੰਡਾ ਲਾ ਦੀ, ਨਾਲੇ ਰਾਤ ਨੂੰ ਕੁੱਤੇ ਨਾ ਖੋਲ ਦੇਣਾ।